ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮਾਗਮ ਦੇ ਵਿੱਚ ਵੱਡਾ ਐਲਾਨ ਕੀਤਾ ਸੀ, ਜਿਸ ਦੇ ਵਿੱਚ ਪੰਜਾਬ ਦੇ ਤਿੰਨ ਤਖਤਾਂ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨ ਦਿੱਤਾ ਗਿਆ ਸੀ ਤੇ ਉੱਥੇ ਸ਼ਰਾਬ, ਕਬਾਬ ਤੇ ਤੰਬਾਕੂ ਦੀ ਵਿਕਰੀ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ। ਜਨਤਾ ਦੇ ਅਨੁਸਾਰ ਬੇਸ਼ੱਕ ਇਹ ਇੱਕ ਵਧੀਆ ਉਪਰਾਲਾ ਹੈ, ਪਰ ਇਸ ਫੈਸਲੇ ਨੂੰ ਦੂਰ ਅੰਦੇਸ਼ੀ ਨਾਲ ਲਾਗੂ ਨਹੀਂ ਕੀਤਾ ਜਾ ਰਿਹਾ ਤੇ ਸਿੱਧਾ ਤਾਨਾਸ਼ਾਹੀ ਫਰਮਾਨ ਲਾਗੂ ਕੀਤਾ ਗਿਆ। ਪੰਜਾਬ ਦੇ ਸੀਐਮ ਇਸ ਫੈਸਲੇ ਨੂੰ ਸੁਣਾਉਂਦਿਆਂ ਫੁੱਲਿਆ ਨਹੀਂ ਸਮਾ ਰਹੇ ਸੀ, ਪਰ ਇਸ ਵੇਲੇ ਉਹਨਾਂ ਪਰਿਵਾਰਾਂ ਦਾ ਕੀ ਬਣੇਗਾ ਜੋ ਇਹਨਾਂ ਧੰਦਿਆਂ ਦੇ ਉੱਤੇ ਆਪਣਾ ਪਰਿਵਾਰ ਪਾਲ ਰਹੇ ਨੇ। ਇਸ ਵੇਲੇ ਇਹਨਾਂ ਸ਼ਹਿਰਾਂ ਦੇ ਵਿੱਚ ਇਹ ਧੰਦੇ ਕਰਨ ਵਾਲੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰ ਨੂੰ ਦੁਬਾਰਾ ਇਸ ਫੈਸਲੇ ਨੂੰ ਵਿਚਾਰਨ ਦੇ ਲਈ ਵੀ ਦਬਾਅ ਬਣਾਇਆ ਜਾ ਰਿਹਾ। ਜੇ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਬਣਾਉਣ ਦਾ ਫੈਸਲਾ ਚੰਗੀ ਸੋਚ ਹੈ, ਪਰ ਇਸ ਨੂੰ ਲਾਗੂ ਕਰਨ ਦੀ ਪ੍ਰਕਿਰਿਆ ਜਨਤਾ ਨੂੰ ਪਸੰਦ ਨਹੀਂ ਆ ਰਹੀ, ਜਾਂ ਕਹਿ ਲਈਏ ਕਿ ਜਨਤਾ ਨੂੰ ਉਸ ਦਾ ਨੁਕਸਾਨ ਪਹੁੰਚ ਰਿਹਾ ਤੇ ਜਿਸ ਕਰਕੇ ਜਨਤਾ ਰੋਸ ਵਿੱਚ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਅਰੋੜਾ ਮਹਾਸਭਾ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਅਰੋੜਾ ਨੇ ਕੀਤਾ। ਉਹਨਾਂ ਨੇ ਸ਼ਰਾਬ, ਨਾਨ ਵੈਜ ਤੇ ਪਾਨ ਦੇ ਕਾਰੋਬਾਰਾਂ ਉੱਤੇ ਲਗਾਈਆਂ ਗਈਆਂ ਜਿਹੜੀਆਂ ਪਾਬੰਦੀਆਂ ਨੇ, ਉਹਨਾਂ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਤੇ ਆਪਣਾ ਤਰਕ ਪੇਸ਼ ਕੀਤਾ। ਅਰੋੜਾ ਦਾ ਕਹਿਣਾ ਇਹ ਹੈ ਕਿ ਇਹ ਫੈਸਲਾ ਭਾਰਤੀ ਸੰਵਿਧਾਨ ਦੇ ਅਨੁਛੇਦ 19, ਜਿਹਦੇ ਵਿੱਚ ਪੇਸ਼ੇ ਤੇ ਰੁਜ਼ਗਾਰ ਦੀ ਆਜ਼ਾਦੀ ਹੈ, ਤੇ ਅਨੁਛੇਦ 21, ਜਿਹਦੇ ਵਿੱਚ ਸਨਮਾਨ ਦੇ ਨਾਲ ਜੀਵਨ ਦਾ ਅਧਿਕਾਰ ਹੈ, ਉਹਦੇ ਅਨੁਸਾਰ ਹੋਣਾ ਚਾਹੀਦਾ ਹੈ। ਤੇ ਨਾਲ ਨਾਲ ਸਰਕਾਰ ਨੂੰ ਪਹਿਲਾਂ ਇਹ ਮੁਲਾਂਕਣ ਕਰਨ ਦੀ ਅਪੀਲ ਕੀਤੀ ਹੈ ਕਿ ਇਹ ਕਿਵੇਂ ਯਕੀਨੀ ਬਣਾਇਆ ਜਾਏਗਾ ਕਿ ਸਾਲਾਂ ਤੋਂ ਉੱਥੇ ਰਹਿ ਰਹੇ ਲੋਕਾਂ ਨੂੰ ਪ੍ਰਵਾਸ ਕਰਨ ਦੇ ਉੱਤੇ ਵਿੱਤੀ ਯਾਨੀ ਕਿ ਆਰਥਿਕ ਨੁਕਸਾਨ ਨਾ ਹੋਵੇ। ਢੁਕਵੀਂ ਰਿਹਾਇਸ਼ ਦੇ ਨਾਲ ਨਾਲ ਰਾਹਤ ਲਈ ਸਮਾਂ ਪ੍ਰਦਾਨ ਕਰਨਾ ਨਿਆਂ ਅਤੇ ਕਾਨੂੰਨ ਦੇ ਅਨੁਸਾਰ ਹੋਣਾ ਚਾਹੀਦਾ ਹੈ, ਤਾਂ ਜੋ ਲੋਕ ਆਪਣੇ ਕਾਰੋਬਾਰ ਨੂੰ ਪਾਬੰਦੀਸ਼ੁਦਾ ਖੇਤਰਾਂ ਦੇ ਅੰਦਰ ਛੱਡ ਦਿੰਦੇ ਨੇ ਤੇ ਉਹਨਾਂ ਨੂੰ ਭੁੱਖੇ ਨਾ ਰਹਿਣਾ ਪਵੇ, ਕਿਉਂਕਿ ਉਹਨਾਂ ਵੱਲੋਂ ਜਿਹੜਾ ਫਰਮਾਨ ਹੈ ਸੀਐਮ ਮਾਨ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਤੇ ਲਾਗੂ ਕੀਤਾ ਵੀ ਜਾ ਰਿਹਾ। ਤੇ ਹੁਣ ਜਿਹੜੇ ਇਹ ਧੰਦੇ ਕਰਨ ਵਾਲੇ ਲੋਕ ਨੇ, ਯਾਨੀ ਕਿ ਜਿਹੜੇ ਕਿ ਤੰਬਾਕੂ ਦਾ ਕਾਰੋਬਾਰ ਕਰਦੇ ਨੇ ਜਾਂ ਨਾਨ ਵੈਜ ਦਾ ਕਾਰੋਬਾਰ ਕਰਦੇ ਨੇ, ਸ਼ਰਾਬ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦੇ ਲਈ ਇਸ ਵੇਲੇ ਆਪਣੇ ਧੰਦੇ ਨੂੰ ਇੱਕਦਮ ਚੱਕ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਲੈ ਜਾਣਾ ਵੱਡੀ ਮੁਸ਼ਕਲ ਖੜੀ ਹੋਈ ਹੋਈ ਹੈ। ਤਾਂ ਅਰੋੜਾ ਨੇ ਇੱਥੇ ਇਹ ਕਿਹਾ ਕਿ ਜਿਹੜੇ ਜ਼ਿਆਦਾਤਰ ਵਪਾਰੀ ਨੇ ਇਸ ਲਈ ਘੱਟੋ ਘੱਟ 1 ਸਾਲ ਦਾ ਸਮਾਂ ਮੰਗ ਰਹੇ ਨੇ ਜਾਂ ਉਹ ਚਾਹੁੰਦੇ ਨੇ ਕਿ ਅਸੀਂ ਆਪਣਾ ਵਪਾਰ ਬਦਲ ਸਕੀਏ। ਅੰਮ੍ਰਿਤਸਰ ਦੇ ਵਿੱਚ 90 ਸਾਲ ਤੋਂ ਵੱਧ ਪੁਰਾਣੀ ਇੱਕ ਮਸ਼ਹੂਰ ਮੱਛੀ ਮੰਡੀ ਹੈ, ਜੋ ਹਜ਼ਾਰਾਂ ਪਰਿਵਾਰਾਂ ਦੀ ਰੋਜੀ ਰੋਟੀ ਦਾ ਇਸ ਵੇਲੇ ਸਾਧਨ ਜਾਂ ਉਹਦਾ ਸਮਰਥਨ ਕਰਦੀ ਹੈ ਤੇ ਰਾਸ਼ਟਰੀ ਪੱਧਰ ਦੇ ਉੱਤੇ ਵਿਆਪਕ ਕਾਰੋਬਾਰ ਹੈ ਉਹ, ਤੇ ਜਿਹੜਾ ਉਸ ਨੂੰ ਨੁਕਸਾਨ ਪਹੁੰਚਾਉਣਾ ਅੰਮ੍ਰਿਤਸਰ ਤੇ ਹੋਰ ਰਾਜਾਂ ਦੇ ਹਜ਼ਾਰਾਂ ਵਪਾਰੀਆਂ ਨੂੰ ਬਰਬਾਦ ਕਰਨ ਦੇ ਬਰਾਬਰ ਹੋਏਗਾ।
ਐਸੇ ਤਰ੍ਹਾਂ ਸ਼ਹਿਰ ਦੇ ਮਾਸਾਹਾਰੀ ਤੇ ਪਾਨ ਵੇਚਣ ਵਾਲੇ ਜੋ ਰੋਜ਼ਾਨਾ ਦੀ ਕਮਾਈ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ, ਇਸ ਫੈਸਲੇ ਤੋਂ ਸਿੱਧੇ ਤੌਰ ਉੱਤੇ ਪ੍ਰਭਾਵਿਤ ਹੋਣਗੇ ਤੇ ਹੋ ਵੀ ਰਹੇ ਨੇ। ਅਚਾਨਕ ਜਿਹੜੀਆਂ ਅਜਿਹੀਆਂ ਪਾਬੰਦੀਆਂ ਇੱਕ ਨਵਾਂ ਮਾਸਾਹਾਰੀ ਮਾਫੀਆ ਪੈਦਾ ਕਰਨਗੀਆਂ, ਕੀਮਤਾਂ ਦੇ ਵਿੱਚ ਵਾਧਾ ਹੋਏਗਾ ਤੇ ਨਾਲ ਨਾਲ ਅੰਤ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਆਮ ਲੋਕਾਂ ਤੇ ਅੰਮ੍ਰਿਤਸਰ ਆਉਣ ਵਾਲੇ ਸੈਲਾਨੀਆਂ ਦੇ ਉੱਤੇ ਵੀ ਖਾਸ ਤੌਰ ਤੇ ਇਹ ਬੋਝ ਪਾਉਣਗੀਆਂ। ਇਹਦੇ ਲਈ ਕੁਝ ਸੁਝਾਅ ਜ਼ਿਲ੍ਹਾ ਪ੍ਰਧਾਨ ਅਰੋੜਾ ਨੇ ਆਪਣੇ ਤਰਕਪੂਰਨ ਤਰੀਕੇ ਨਾਲ ਪੇਸ਼ ਕੀਤੇ ਨੇ ਕਿ ਇਹਦੇ ਲਈ ਹੱਲ ਕੀ ਹੋਣਾ ਚਾਹੀਦਾ, ਉਹ ਵੀ ਉਹਨਾਂ ਨੇ ਦੱਸਿਆ। ਤਾਂ ਉਹਦੇ 'ਚ ਉਹਨਾਂ ਦਾ ਇਹ ਹੈ ਕਿ ਜਿਹੜੇ ਲੋਕ ਦਹਾਕਿਆਂ ਤੋਂ ਇੱਥੇ ਰਹਿ ਰਹੇ ਨੇ, ਉਹਨਾਂ ਕੋਲ ਸ਼ਹਿਰ ਤੋਂ ਬਾਹਰ ਇੱਕ ਢੁਕਵੀਂ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਉਹ ਆਪਣਾ ਕਾਰੋਬਾਰ ਕਰ ਸਕਣ। ਇਸ ਲਈ ਆਪਣਾ ਕਾਰੋਬਾਰ ਬਦਲਣ ਦੇ ਲਈ ਘੱਟੋ ਘੱਟ 1 ਸਾਲ ਦਾ ਸਮਾਂ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਤਾਂ ਜੋ ਉਹ ਪੂਰਾ ਢੰਗ ਤਰੀਕੇ ਨਾਲ ਆਪਣਾ ਕਾਰੋਬਾਰ ਬਦਲਣ। ਜੇਕਰ ਕਿਸੇ ਨੂੰ ਬਾਹਰ ਜਾਣ ਦੀ ਲੋੜ ਹੈ ਤਾਂ ਉਸ ਨੂੰ ਇੱਕ ਅਜਿਹੀ ਜਗ੍ਹਾ ਲੱਭਣੀ ਚਾਹੀਦੀ ਹੈ ਜਿੱਥੇ ਸ਼ਹਿਰ ਦੇ ਨਵੇਂ ਕਾਰੋਬਾਰੀ, ਨਵੇਂ ਗਾਹਕ ਉਹਨੂੰ ਲੱਭ ਸਕਣ ਤੇ ਉਹ ਆਪਣਾ ਕੰਮ ਚਲਾ ਸਕੇ। ਜੇਕਰ ਸ਼ਹਿਰ ਦੇ ਕਾਰੋਬਾਰੀ ਜਲਦੀ ਦੇ ਵਿੱਚ ਚਲੇ ਜਾਂਦੇ ਨੇ ਤਾਂ ਪਹਿਲਾਂ ਤੋਂ ਜਿਹੜੇ ਸਥਾਪਿਤ ਕਾਰੋਬਾਰੀਆਂ ਨਾਲ ਟਕਰਾਅ ਹੋ ਜਾਣਾ ਤੇ ਗਾਹਕਾਂ ਦੀ ਘਾਟ ਦੇ ਕਾਰਨ ਇਸ ਦਾ ਦੋਵਾਂ ਥਾਵਾਂ ਤੇ ਕਾਰੋਬਾਰੀਆਂ ਉੱਤੇ ਅਸਰ ਪਏਗਾ ਤੇ ਉਹਨਾਂ ਦਾ ਧੰਦਾ ਚੌਪਟ ਹੋ ਜਾਏਗਾ। ਸ਼ਹਿਰ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਨੇ, ਜੋ ਪਹਿਲਾਂ ਆਪਣੇ ਘਰਾਂ ਦੇ ਵਿੱਚ ਮਾਸਾਹਾਰੀ ਭੋਜਨ ਮੰਗਵਾਉਂਦੇ ਸੀ, ਉਹਨਾਂ ਨੂੰ ਵੀ ਸ਼ਹਿਰ ਤੋਂ ਬਾਹਰ ਜਾਣਾ ਪਏਗਾ ਕਿਉਂਕਿ ਉਹਨਾਂ ਨੇ ਭੋਜਨ ਖਾਣਾ ਹੀ ਹੈ, ਕਿਉਂਕਿ ਸ਼ਹਿਰ ਤੋਂ ਬਾਹਰੋਂ ਮਾਸਾਹਾਰੀ ਭੋਜਨ ਲਿਆਉਣ ਉੱਤੇ ਵੀ ਪਾਬੰਦੀ ਫਿਰ ਜ਼ਰੂਰ ਲੱਗੇਗੀ। ਹੁਣ ਸੋਚਣਾ ਇਹ ਬਣਦਾ ਕਿ ਜੇਕਰ ਇਹ ਮਾਸਾਹਾਰੀ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਜਾਂ ਕਹਿ ਲਈਏ ਕਿ ਜੋ ਸ਼ਰਾਬ ਧੰਦਾ ਕਰਦੇ ਨੇ ਜਾਂ ਫਿਰ ਪਾਨ ਤੰਬਾਕੂ ਵਾਲੇ ਨੇ, ਸ਼ਰਾਬ ਧੰਦਾ ਤੇ ਪਾਨ ਤੰਬਾਕੂ ਨੂੰ ਬਾਹਰ ਕੱਢਿਆ ਜਾ ਸਕਦਾ, ਪਰ ਜੇਕਰ ਮਾਸਾਹਾਰੀ, ਕਿਉਂਕਿ ਖਾਣ ਵਾਲੇ ਲੋਕ ਵੀ ਹੈਗੇ ਨੇ ਤੇ ਜਿਹੜੇ ਉੱਥੇ ਨੂੰ ਕੰਮ ਕਰਦੇ ਨੇ ਉਹ ਲੋਕ ਵੀ ਹੈਗੇ ਨੇ, ਜੇਕਰ ਇਹਨਾਂ ਲੋਕਾਂ ਨੂੰ ਸ਼ਹਿਰ ਤੋਂ ਬਾਹਰ ਭੇਜ ਦਿੱਤਾ ਜਾਂਦਾ ਤਾਂ ਫਿਰ ਜਿਹੜੇ ਉੱਥੇ ਜਦੋਂ ਮਾਸ ਹੈ ਉਹ ਸ਼ਹਿਰ ਦੇ ਵਿੱਚ ਡਿਲੀਵਰ ਹੋ ਕੇ ਵੀ ਆਏਗਾ, ਕਿਉਂਕਿ ਲੋਕਾਂ ਨੇ ਖਾਣਾ ਵੀ ਹੈ, ਤਾਂ ਇਸ ਕਰਕੇ ਫਿਰ ਸਾਰੀਆਂ ਚੀਜ਼ਾਂ ਉੱਤੇ ਪਾਬੰਦੀ ਲੱਗੇਗੀ। ਜਾਂ ਤਾਂ ਹੁਣ ਸਰਕਾਰ ਨੂੰ ਇਹ ਸੋਚਣਾ ਪਏਗਾ ਕਿ ਖਾਣ ਵਾਲਿਆਂ ਉੱਤੇ ਪਾਬੰਦੀ ਲਗਾਈ ਜਾ ਸਕਦੀ ਹੈ ਜਾਂ ਫਿਰ ਕੰਮ ਵਾਲਿਆਂ ਤੇ ਹੀ ਪਾਬੰਦੀ ਲੱਗੇਗੀ। ਇਹ ਵੱਡੇ ਸਵਾਲ ਪੈਦਾ ਹੋ ਜਾਂਦੇ ਨੇ। ਇਹਨਾਂ ਸਵਾਲਾਂ ਦੇ ਜਵਾਬ ਸਰਕਾਰ ਨੂੰ ਲੱਭਣੇ ਪੈਣਗੇ। ਇਹ ਹੁਣ ਸਰਕਾਰ ਇਹਨਾਂ ਸਵਾਲਾਂ ਦੇ ਜਵਾਬ ਕਿਵੇਂ ਲੱਭੇਗੀ, ਇਹ ਆਉਣ ਵਾਲਾ ਸਮਾਂ ਦੱਸੂਗਾ।